2015 ਦੇ ਵਿੱਚ ਬਰਗਾੜੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ Beadbi ਮਾਮਲੇ ਦੇ ਵਿੱਚ dera sacha sauda ਸਿਰਸਾ ਨੇ ਫਰੀਦਕੋਟ ਦੀ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ, ਜਿਸ ਦੇ ਵਿੱਚ ਉਹਨਾਂ Beadbi ਮਾਮਲੇ ਦੇ ਵਿੱਚ ਐਸਆਈਟੀ ਵੱਲੋਂ 2015 ਦੇ ਵਿੱਚ ਗ੍ਰਿਫਤਾਰ ਕੀਤੇ ਗਏ ਰੁਪਿੰਦਰ ਅਤੇ ਜਸਵਿੰਦਰ ਸੰਬੰਧੀ ਜਾਂਚ ਦੀ ਰਿਪੋਰਟ ਪੇਸ਼ ਕਰਨ ਦੀ ਮੰਗ ਕੀਤੀ ਹੈ।
ਦੇਖੋ, ਪਹਿਲਾਂ ਇਹਨਾਂ ਕੇਸਾਂ 'ਚ Beadbi ਦੇ ਸੰਬੰਧ ਵਿੱਚ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਸੀ ਸਿੱਟ ਨੇ, ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਪੰਜਗਰਾਈਂ ਦੇ, ਜਿਨ੍ਹਾਂ ਨੇ ਰਿਕਾਰਡਿੰਗ ਦੇ ਵਿੱਚ ਇਹ ਕਨਫੈਸ਼ਨ ਕੀਤੀ ਸੀ ਵੀ ਇਹ ਸਾਡੇ ਤੋਂ Beadbi ਹੋ ਗਈ ਹੈ। ਪੁਲਿਸ ਨੇ ਬਕਾਇਦਾ ਅਰੈਸਟ ਕਰਕੇ ਬਾਅਦ ਚ ਪੋਲੀਟੀਕਲ ਪ੍ਰੈਸ਼ਰ ਦੇ ਥੱਲੇ ਉਹਨਾਂ ਨੂੰ ਇਹਨਾਂ ਨੇ ਡਿਸਚਾਰਜ ਕਰਵਾਤਾ। ਔਰ ਹੁਣ ਜਿਹੜੇ ਡੇਰਾ ਪ੍ਰੇਮੀਆਂ ਦੇ ਖਿਲਾਫ Beadbi ਦੇ ਦੋਸ਼ ਲਾ ਕੇ ਚਲਾਨ ਪੇਸ਼ ਹੋਏ ਆ, ਡੇਰਾ ਪ੍ਰੇਮੀਆਂ ਵੱਲੋਂ ਇੱਕ ਐਪਲੀਕੇਸ਼ਨ ਅਸੀਂ ਮੂਵ ਕੀਤੀ ਹੈ ਵੀ ਜੋ ਉਹ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਨੂੰ ਜਿਹੜਾ ਗ੍ਰਿਫਤਾਰ ਕੀਤਾ ਸੀਗਾ, ਬਾਅਦ ਚ ਉਹਨਾਂ ਨੂੰ ਡਿਸਚਾਰਜ ਕੀਤਾ ਜਾਂ ਜੋ ਉਹਨਾਂ ਦੇ ਰਿਕਾਰਡਿੰਗ ਹੈਗੀ ਆ, ਸਾਨੂੰ ਉਹਦੀ ਕਾਪੀ ਸਪਲਾਈ ਕੀਤੀ ਜਾਵੇ।
ਸਰ, ਕੀ ਆਰਡਰ ਕੀਤੇ ਗਏ ਅਦਾਲਤ?
ਹਾਲੇ ਆਰਡਰ ਨਹੀਂ, ਹਾਲੇ ਤਾਂ ਉਹਨਾਂ ਦੀ ਪ੍ਰੋਸੀਕਿਊਸ਼ਨ ਦੇ ਰਿਪਲਾਈ ਵਾਸਤੇ ਹੈ, ਤਾਂ ਨੈਕਸਟ ਡੇਟ ਤੇ ਰਿਪਲਾਈ ਆਊਗੀ ਤੇ ਫਿਰ ਉਸ ਤੋਂ ਬਾਅਦ ਆਰਗੂਮੈਂਟਸ ਹੋਣਗੇ।
ਇਕੱਲੇ ਇਹੀ ਚੀਜ਼ ਮੰਗੀ ਗਈ ਹੈ ਕਿ ਹੋਰ ਵੀ ਕੋਈ ਜਾਂਚ ਕੀਤੀ ਗਈ?
ਨਹੀਂ, ਇੱਕ ਪਹਿਲਾਂ ਦੀਆਂ ਐਪਲੀਕੇਸ਼ਨਾਂ ਅਸੀਂ ਦਿੱਤੀਆਂ ਹੋਈਆਂ, ਉਹਦੇ 'ਚ ਇਹਨਾਂ ਨੇ ਐਕਚੁਅਲੀ ਹਾਈ ਕੋਰਟ ਨੇ ਇੱਕ ਫੈਸਲਾ ਕੀਤਾ ਸੀਗਾ, ਜਦੋਂ ਸੀਬੀਆਈ ਤੋਂ ਇਹ ਇਨਵੈਸਟੀਗੇਸ਼ਨ ਵਾਪਸ ਆਈ ਹੈ ਪੰਜਾਬ ਪੁਲਿਸ ਕੋਲੇ, ਉਸ ਵੇਲੇ ਹਾਈ ਕੋਰਟ ਨੇ ਇੱਕ ਆਰਡਰ ਕੀਤਾ ਸੀਗਾ ਵੀ ਤੁਸੀਂ ਜੋ ਸੀਬੀਆਈ ਨੇ ਤਫਤੀਸ਼ ਕੀਤੀ ਹੈ, ਉਹ ਸਾਰੇ ਦਸਤਾਵੇਜ਼ ਤੁਸੀਂ ਜਿਹੜਾ ਨਵੇਂ ਚਲਾਨ ਪੇਸ਼ ਕਰੋਗੇ ਉਹਦੇ ਨਾਲ ਲਾਉਣੇ ਆ। ਇਹਨਾਂ ਨੇ ਹਾਈ ਕੋਰਟ ਦੇ ਆਰਡਰ ਦੀ ਵੀ ਕੋਈ ਕੰਪਲਾਈਂਸ ਨਹੀਂ ਕੀਤੀ। ਅਸੀਂ ਪਹਿਲਾਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਵੀ ਜੋ ਹਾਈ ਕੋਰਟ ਦੇ ਆਰਡਰ ਦੇ ਮੁਤਾਬਕ ਉਹ ਸਾਰੇ ਡਾਕੂਮੈਂਟ ਸੀਬੀਆਈ ਦੀ ਤਫਤੀਸ਼ ਦੇ ਨਾਲ ਲਾਏ ਜਾਣ। ਉਹ ਸਾਡੀਆਂ ਪਹਿਲੀਆਂ ਐਪਲੀਕੇਸ਼ਨਾਂ ਪੈਂਡਿੰਗ ਹੈ।
ਡੇਟ ਇਹਦੇ 'ਚ ਨੈਕਸਟ ਡੇਟ 22/9 ਹੈ।
ਇੱਥੇ ਦੱਸ ਦਈਏ ਕਿ ਡੇਰੇ ਦੀ ਪਟੀਸ਼ਨ ਤੇ ਅਦਾਲਤ ਨੇ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਤਲਬ ਕੀਤਾ ਹੈ ਅਤੇ ਸੁਣਵਾਈ ਦੀ ਤਾਰੀਖ 22 ਸਤੰਬਰ ਤੈਅ ਕੀਤੀ ਹੈ। ਯਾਨੀ ਕਿ ਕੋਰਟ ਨੇ Punjab ਸਰਕਾਰ ਤੋਂ ਇਸ ਮਾਮਲੇ ਦੇ ਵਿੱਚ 22 ਸਤੰਬਰ ਤੱਕ ਜਵਾਬ ਮੰਗਿਆ ਹੈ। ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ Punjab ਸਰਕਾਰ ਕੀ ਜਵਾਬ ਦਿੰਦੀ ਹੈ। D5 channel Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 ਵਜੇ D5 channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com।
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।